ਦੇਖੋ ਨੀ ਪੱਤੇ ਦਾ ਪੱਟ
ਆਹ ਦੇਖ ਲਓ, ਗਰੀਬਾਂ ਨਾਲ ਕਿੰਨਾ ਧੱਕਾ ਹੋਈ ਜਾਂਦਾ। ਆਹ ਦੇਖ ਲਓ, ਆਹ ਮਸ਼ੀਨਾਂ ਵੀ ਚੱਲਦੀਆਂ ਪਈਆਂ।
ਇੰਨਾ ਧੱਕਾ।
ਆਹ ਦੇਖ ਲਓ, ਆਹ ਉੱਧਰ ਵੀ ਚੱਲੀ ਜਾਂਦੀ ਮਸ਼ੀਨਾਂ। ਆਹ ਲਾਗੇ ਹੀ ਤਿੰਨ ਕੁ ਖੱਤੇ ਬੰਨ ਆ ਸਾਰਾ ਇੱਧਰ ਨੂੰ। ਆਹ ਦੇਖੋ, ਪੰਚਾਇਤ ਵੀ ਆਈ ਹੈ, ਪਰ ਰੁਕਣ 'ਚ ਨਾ ਹੀ ਨਹੀਂ ਲੈਂਦੇ ਵੇ।
ਆਹ ਵੇ ਬੂਟੇ ਸਾਡੇ ਪੱਟ ਪੱਟ ਕੇ ਰੱਖੀ ਜਾਂਦੇ।
ਆਹ ਦੇਖ ਲਓ ਬੂਟੇ ਵੀ, ਆਹ ਵੇ ਬੂਟੇ ਵੀ ਪੱਟੀ ਜਾਂਦੇ ਆ।
ਆਹ ਵੇਖੋ, ਆਹ ਵੇਖ ਲਓ, ਸਾਡੇ ਬੂਟੇ ਪੱਟ ਪੱਟ ਕੇ ਤੇ ਸੱਟੀ ਜਾਂਦੇ।
ਤੇ ਜਿਹੜਾ ਸਰਪੰਚ ਆਂਦਾ ਮੇਰੀ ਕੋਈ ਮਸ਼ੀਨ ਨਹੀਂ ਰੋਕ ਸਕਦਾ।
ਸਰਪੰਚ ਜੋ ਕੁਛ ਕਰ ਰਿਹਾ, ਢੰਗਾਰੇ ਵਾਲਾ ਸਰਪੰਚ ਕਰ ਰਿਹਾ।
ਆਹ ਦੇਖ ਲਓ, ਆਹ ਲਾਗੇ ਹੀ ਬੰਨ ਆ, ਉੱਪਰ ਕਣਕ ਬੀਜੀ ਹੋਈ ਆ ਤੇ ਉਸ ਤੋਂ ਪਰੇ ਦੋ ਢਾਈ ਖੱਤੇ ਬੰਨ ਆ। ਆਹ ਦੇਖ ਲਓ ਕਿੰਨਾ ਟਿੱਪਰ। ਆਹ ਦੇਖ ਲਓ, ਖੂਹ ਹੀ ਪਾਈ ਜਾਂਦੇ ਆ।
ਆਹ ਸਪੈਦੇ ਸਪੂਦੇ ਲਿਆ ਵਿੱਚ ਸਾਰੇ।
ਆਹ ਦੇਖ ਲਓ, ਉਹ ਪਿੱਛੇ ਸਾਡੇ ਬੂਟੇ ਲੱਗੇ ਹੋਏ ਆ, ਦੇਖ ਲਓ, ਆਹ ਦੇਖ ਲਓ।
ਉਹਨਾਂ ਨੂੰ ਕਿ ਉਹਨਾਂ ਨੂੰ ਪੈਸੇ ਦੇਵਣ ਵਿਚਾਰਿਆਂ ਨੂੰ, ਜੇ ਬੂਟੇ ਪੱਟ ਪੱਟ ਕੇ ਬਾਹਰ ਸੱਟਣੇ ਫਿਰ ਉਹਨਾਂ ਦੀ ਝੋਲੀ 'ਚ ਪਾਵਣ ਪੈਸੇ।
ਉਹ ਚੱਪਣ ਤੇ ਫਿਰ ਹੁਣ। ਆਹ ਦੇਖ ਲਓ ਕਿੱਦਾਂ ਬੋਲਦਾ ਆ।
ਇਹ ਥੋੜਾ ਅਗਲੇ ਦੇ ਵਿਚਾਰੇ ਗਰੀਬਾਂ ਦੇ ਪੱਟ ਪੱਟ ਕੇ ਬ- ਢੇਰ ਲਾਈ ਜਾਂਦੇ ਨੇ। ਉਹਨਾਂ ਕਿੱਡੀ ਮਿਹਨਤ ਨਾਲ ਲਾਏ ਨੇ।
ਆਹ ਦੇਖ ਲਓ, ਉਹ ਕਿੱਥੋਂ ਲੱਗੇ ਆ ਤੇ ਆਹ ਸਾਰੇ ਖੂਹ ਪਾਈ ਜਾਂਦੇ। ਆਹ ਦੇਖ ਲਓ,
ਸਾਡੇ ਤਾਂ ਜ਼ਮੀਨਾਂ ਦਾ ਖਤਰਾ ਹੋ ਗਿਆ, ਸਾਡੀ ਜ਼ਮੀਨਾਂ ਦਾ ਖਤਰਾ ਹੋ ਗਿਆ, ਸਾਡੀ ਸਾਰੀ ਮੋਟਰ।
ਆਹ ਦੇਖ ਲਓ ਕਣਕ, ਆਹ ਕਣਕ ਖੜੀ ਆ। ਆਹ ਦੇਖ, ਆਹ ਦੇਖ ਲੈ ਭਗਵੰਤ ਮਾਨ, ਆਹ ਦੇਖ ਲੈ ਵੀਡੀਓ, ਆਹ ਦੇਖ ਲੈ। ਆਹ ਮਸ਼ੀਨਾਂ ਚੱਲਦੀਆਂ ਪਈਆਂ ਵੱਡੀਆਂ। ਆਹ ਕਣਕ ਆ, ਵੇਖ ਲੈ। ਆਹ ਬਾਨਾ ਨਾਲ, ਆਹ ਬਾਨਾ ਦੇ, ਆਹ ਬਾਨਾ ਨਾਲ। ਆਹ ਦੇਖ ਲੈ ਵੀਡੀਓ, ਆਹ ਮਸ਼ੀਨ ਚੱਲਦੀ ਹੈ। ਉਹ ਪਰੇ ਬੂਟੇ ਸਾਡੇ ਲੱਗੇ ਆ ਦੇ। ਧੱਕਾ ਹੀ ਕਰੀ ਜਾਂਦਾ ਸਰਪੰਚਾਂ ਦਾ, ਮੇਰੀ ਕੋਈ ਮਸ਼ੀਨ ਨਹੀਂ ਰੋਕ ਸਕਦਾ। ਆਹ ਦੇਖ ਲੈ, ਆਹ ਦੇਖ ਲਓ, ਧੱਕਾ ਹੀ ਕਰੀ ਜਾਂਦਾ ਸਰਪੰਚ। ਆਹ ਫਸਲ ਸਾਡੀ ਖੜੀ ਆ, ਆਹ ਸਫੈਦੇ ਖੜੇ ਆ, ਆਹ ਬੂਟੇ ਵਿੱਚ ਲਾਏ ਹੋਏ ਆ, ਉਹ ਨਾਲ ਹੀ ਬੰਨ ਆ। ਤੇ ਬਹੁਤ ਹੀ ਧੱਕਾ ਕਰੀ ਜਾਂਦਾ ਭਗਵੰਤ ਮਾਨ ਦੀ ਸਰਕਾਰ। ਕਹਿੰਦੀ ਸੀ ਵੀ ਧੱਕਾ ਨਹੀਂ ਹੋਣ ਦੇਣਾ ਗਰੀਬਾਂ ਨਾਲ। ਆਹ ਦੇਖ ਲਾ, ਆਹ ਦੇਖ ਲਾ ਧੱਕਾ ਕਿੰਨਾ ਕਰੀ ਜਾਂਦਾ ਸਾਡੇ ਨਾਲ। ਆਹ ਸਾਡੀਆਂ ਬੀਬੀਆਂ ਵੀ ਆਈਆਂ ਹੋਈਆਂ, ਉਹ ਸਾਡੇ ਬੂਟੇ ਖੜੇ ਆ, ਦੇਖ ਲਾ। ਅੱਗੋਂ ਕਹਿੰਦਾ ਐਂ ਉਹ ਕਰ ਦਾਂਗਾ ਮੈਂ, ਉਹ ਕਰ ਦਾਂਗਾ।